ਅ, ਜੋ ਇਹ ਘਟਨਾ ਜੀ ਇਹ Ludhiana ਦਿਹਾਤੀ ਦੇ ਥਾਣਾ ਦਾਖਾ ਦੀ ਹੈ, ਜਿੱਥੇ ਪਿੰਡ ਬੱਦੋਵਾਲ ਵਿਖੇ ਨੌਂ ਤੇ ਦਸ ਜੁਲਾਈ ਦੀ ਦਰਮਿਆਨੀ ਰਾਤ ਨੂੰ ਕਰੀਬ ਦੋ ਵਜੇ ਅ, ਅ, ਯਾਦਵਿੰਦਰ ਉਰਫ ਯਾਦੀ, ਜੋ ਕਿ ਇੱਕ ਪ੍ਰਾਪਰਟੀ ਡੀਲਰ ਹੈ, ਇਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ। ਜਦੋਂ ਇਸ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਸਾਹਮਣੇ ਆਇਆ ਕਿ ਯਾਦਵਿੰਦਰ ਜੋ ਕਿ ਮਦਈ ਹੈ, ਮਤਲਬ ਮੁਕੱਦਮਾ ਹੈ, ਇਸ ਦਾ ਅ, ਦਿਲਦਾਰ ਜੋ ਕਿ ਜੈਨਪੁਰ ਦਾ ਰਹਿਣ ਵਾਲਾ ਵਾ, ਉਸ ਨਾਲ ਕਿਸੇ ਕਬਜ਼ੇ ਨੂੰ ਲੈ ਕੇ ਤਕਰਾਰਬਾਜ਼ੀ ਸੀ, ਜਿਸ ਤੋਂ ਬਾਅਦ ਦਿਲਦਾਰ ਨੇ ਆਪਣੀ ਪਲੈਨਿੰਗ ਕਰਦੇ ਹੋਏ ਇੱਕ ਗੈਂਗਸਟਰ ਹੈ ਜੋ ਅ, ਜਿਸ ਨੂੰ ਇਹਨਾਂ ਨੇ ਆਪਦੇ ਇੰਗੇਜ ਕਰਕੇ ਅ, ਉਸਨੇ ਅੱਗੇ ਪਟਿਆਲਾ ਤੋਂ ਚਾਰ ਬੰਦੇ ਇੰਗੇਜ ਕੀਤੇ।
ਆਪਸ ਦੇ ਵਿੱਚ ਕੰਟੈਕਟ ਕਿੱਦਾਂ ਹੋਇਆ ਇਹਨਾਂ ਚਾਰਾਂ ਨੌਜਵਾਨਾਂ ਦਾ?
ਜੋ ਚਾਰੇ ਨੌਜਵਾਨ ਨੇ ਜੀ, ਇਹ ਸਾਰੇ ਪਟਿਆਲਾ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਕੁਝ ਨੌਜਵਾਨ ਮਿਊਚੁਅਲ ਇੱਕ ਦੂਜੇ ਨੂੰ ਲੋਕਲ ਏਰੀਆ 'ਚ ਹੋਣ ਕਰਕੇ ਤਾਂ ਜਾਣਦੇ ਸਨ, ਕੁਝ ਇਕੱਠੇ ਪੜ੍ਹੇ ਹੋਏ ਸਨ, ਸੋ ਇਹ ਇਸ ਤਰੀਕੇ ਨਾਲ ਆਪਣਾ ਆਪ ਨੂੰ ਇੱਕ ਦੂਜੇ ਤੋਂ ਜਾਣਦੇ ਸਨ।
ਬੀਤੇ ਦਿਨੀ ਬੱਦੋਵਾਲ ਤੋਂ ਇੱਕ ਗੋਲੀਬਾਰੀ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਸੀ ਤੇ ਜਿਸ ਦੇ ਵਿੱਚ ਅਣਪਛਾਤੇ ਬੰਦਿਆਂ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਇੱਕ ਆਈ ਟਵੰਟੀ ਕਾਰ ਦੇ ਵਿੱਚ ਸਵਾਰ ਹੋ ਕੇ ਬਦਮਾਸ਼ ਆਉਂਦੇ ਨੇ ਤੇ ਘਰ ਦੇ ਬਾਹਰ ਗੋਲੀਆਂ ਸੁੱਟਦੇ ਨੇ ਤੇ ਇੱਕ ਪੈਟਰੋਲ ਬੰਬ ਵੀ ਸੁੱਟਦੇ ਨੇ। ਤੇ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਦਾਖੇ ਤੋਂ ਡੀਐਸਪੀ ਖੋਸਾ ਜੀ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜੀ ਘਟਨਾ ਹੋਈ ਸੀ ਅ, ਕਦੋਂ ਦੀ ਘਟਨਾ ਹੈ ਤੇ ਕਾਰਨ ਕੀ ਬਣਿਆ ਇਸ ਬਦਮਾਸ਼ਾਂ ਨੂੰ ਇਹਨਾਂ ਘਟਨਾ ਨੂੰ ਅੰਜਾਮ ਦੇਣ ਦਾ?
ਅ, ਜੋ ਇਹ ਘਟਨਾ ਜੀ ਇਹ Ludhiana ਦਿਹਾਤੀ ਦੇ ਥਾਣਾ ਦਾਖਾ ਦੀ ਹੈ, ਜਿੱਥੇ ਪਿੰਡ ਬੱਦੋਵਾਲ ਵਿਖੇ ਨੌਂ ਤੇ ਦਸ ਜੁਲਾਈ ਦੀ ਦਰਮਿਆਨੀ ਰਾਤ ਨੂੰ ਕਰੀਬ ਦੋ ਵਜੇ ਅ, ਅ, ਯਾਦਵਿੰਦਰ ਉਰਫ ਯਾਦੀ, ਜੋ ਕਿ ਇੱਕ ਪ੍ਰਾਪਰਟੀ ਡੀਲਰ ਹੈ, ਇਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ ਅ, ਤੇ ਪੈਟਰੋਲ ਬੰਬ ਸੁੱਟਿਆ ਗਿਆ ਸੀ, ਜਿਸ ਘਟਨਾ ਤੇ ਜੋ ਆਈ ਟਵੰਟੀ ਗੱਡੀ ਦੇ ਨੌਜਵਾਨ ਆਏ ਸਨ, ਜੋ ਕਿ ਸਾਨੂੰ ਮੌਕੇ ਤੋਂ ਸੀਸੀਟੀਵੀ ਤੋਂ ਕਲੀਅਰ ਹੋਇਆ ਸੀ, ਜਿਸ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਐਫ ਆਈ ਆਰ ਦਰਜ ਕੀਤੀ ਦਾਖੇ ਥਾਣੇ। ਜਦੋਂ ਇਸ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕੀਤੀ ਤਾਂ ਸਾਹਮਣੇ ਆਇਆ ਕਿ ਯਾਦਵਿੰਦਰ ਜੋ ਕਿ ਮਦਈ ਆ, ਮਤਲਬ ਮੁਕੱਦਮਾ ਹੈ, ਇਸ ਦਾ ਅ, ਦਿਲਦਾਰ ਜੋ ਕਿ ਜੈਨਪੁਰ ਦਾ ਰਹਿਣ ਵਾਲਾ ਵਾ, ਉਸ ਨਾਲ ਕਿਸੇ ਕਬਜ਼ੇ ਨੂੰ ਲੈ ਕੇ ਤਕਰਾਰਬਾਜ਼ੀ ਸੀ, ਜਿਸ ਤੋਂ ਬਾਅਦ ਦਿਲਦਾਰ ਨੇ ਆਪਣੀ ਪਲੈਨਿੰਗ ਕਰਦੇ ਹੋਏ ਇੱਕ ਗੈਂਗਸਟਰ ਹੈ ਜੋ ਅ, ਅ, ਅਮਰੀਕਾ ਬੇਸਡ ਆ, ਕੁੰਵਰ ਵੀਰ ਸਿੰਘ ਦਿਓ, ਜਿਸ ਨੂੰ ਇਹਨਾਂ ਨੇ ਆਪਦੇ ਇੰਗੇਜ ਕਰਕੇ ਅ, ਉਸਨੇ ਅੱਗੇ ਪਟਿਆਲਾ ਤੋਂ ਚਾਰ ਬੰਦੇ ਇੰਗੇਜ ਕੀਤੇ, ਜਿਸ ਵਿੱਚ ਰਿਆਜ਼ ਗੁਪਤਾ, ਸਾਹਿਲ ਮਲਹੋਤਰਾ, ਸਾਹਿਲ ਰਾਜਪੂਤ ਤੇ ਹਰਸ਼ ਭੁੱਲਰ, ਜਿਨ੍ਹਾਂ ਨੂੰ ਚਾਰਾਂ ਨੌਜਵਾਨਾਂ ਨੂੰ ਮੌਕੇ ਤੇ ਇਹਨਾਂ ਨੇ ਵਿਦ ਪੈਟਰੋਲ ਪੰਪ ਤੇ ਵੈਪਨ ਦੇ ਕੇ ਭੇਜਿਆ, ਜੋ ਉਹਨਾਂ ਨੇ ਮੌਕੇ ਤੇ ਵਾਰਦਾਤ ਕਰਕੇ ਜੋ ਆਈ ਟਵੰਟੀ ਗੱਡੀ ਉਹ ਵੀ ਚੋਰੀ ਦੀ ਸੀ, ਜਿਸ ਨੂੰ ਇਸ ਤਰ੍ਹਾਂ ਇਹਨਾਂ ਨੇ ਫਿਰੋਜ਼ਪੁਰ ਮੋਗਾ ਰੋਡ ਤੇ ਕਿਸੇ ਜਗ੍ਹਾ ਤੇ ਅ, ਲਵਾਰਸ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ।
ਤੇ ਇਹ ਜਿਹੜੇ ਚਾਰੋਂ ਨੌਜਵਾਨ ਨੇ ਇੱਕੋ ਥ- ਜਗ੍ਹਾ ਦੇ ਰਹਿਣ ਵਾਲੇ ਨੇ, ਆਪਸ ਦੇ ਵਿੱਚ ਕੰਟੈਕਟ ਕਿੱਦਾਂ ਹੋਇਆ ਇਹਨਾਂ ਚਾਰਾਂ ਨੌਜਵਾਨਾਂ ਦਾ?
ਜੋ ਚਾਰੇ ਨੌਜਵਾਨ ਨੇ ਜੀ, ਇਹ ਸਾਰੇ ਪਟਿਆਲਾ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਕੁਝ ਨੌਜਵਾਨ ਮਿਊਚੁਅਲ ਇੱਕ ਦੂਜੇ ਨੂੰ ਲੋਕਲ ਏਰੀਆ 'ਚ ਹੋਣ ਕਰਕੇ ਤਾਂ ਜਾਣਦੇ ਸਨ, ਕੁਝ ਇਕੱਠੇ ਪੜ੍ਹੇ ਹੋਏ ਸਨ, ਸੋ ਇਹ ਇਸ ਤਰੀਕੇ ਨਾਲ ਆਪਣਾ ਆਪ ਨੂੰ ਇੱਕ ਦੂਜੇ ਤੋਂ ਜਾਣਦੇ ਸਨ।
ਜੀ, ਇਹ ਪੜ੍ਹੇ ਲਿਖੇ ਨੌਜਵਾਨ ਕਿਸ ਤਰੀਕੇ ਇਸ ਜੁਰਮ ਦੇ ਦਲਦਲ ਦੇ ਵਿੱਚ ਫਸ ਗਏ ਨੇ ਤੇ ਇੱਕ ਪੜ੍ਹੇ ਲਿਖੇ ਨੌਜਵਾਨ ਨੇ ਤੇ ਪਹਿਲਾਂ ਵੀ ਕੋਈ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਅ, ਦੇਖੋ ਜੀ, ਜਿਹੜੇ ਚਾਰ ਨੌਜਵਾਨ ਇਹਨਾਂ ਉੱਪਰ ਤਾਂ ਨਹੀਂ ਹੈ ਕੋਈ ਕ੍ਰਿਮੀਨਲ ਰਿਕਾਰਡ, ਇਹਨਾਂ ਦਾ ਚੈੱਕ ਕਰ ਲਿਆ ਗਿਆ। ਬਾਕੀ ਇਹਨਾਂ ਦੇ ਨਾਲ ਜੋ ਸ਼ਹਿ ਦੋਸ਼ੀ ਨੇ, ਜਿਨ੍ਹਾਂ ਨੂੰ ਕਨਸਪੀਰੇਸੀ ਦੇ ਵਿੱਚ ਜਿਨ੍ਹਾਂ ਦਾ ਭਾਗ ਸੀ, ਜਿਸ ਵਿੱਚ ਏਕਜੋਤ ਸਿੰਘ, ਧਰੁਵ ਠਾਕੁਰ, ਜੈਜੀ ਜੋ ਪਟਿਆਲਾ ਦੇ ਰਹਿਣ ਵਾਲੇ, ਉਹਨਾਂ ਦਾ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਵਾ, ਜਿਨ੍ਹਾਂ ਚੋਂ ਦੋ ਦੋਸ਼ੀ ਉਹਨਾਂ ਚੋਂ ਵੀ ਅਰੈਸਟ ਹੋ ਗਏ ਨੇ। ਇਸ ਤੋਂ ਇਲਾਵਾ ਜੋ ਤਿੰਨ ਬੰਦੇ ਜਿਨ੍ਹਾਂ ਨੇ ਠਹਿਰ ਦਿੱਤੀ ਸੀ, ਰਾਤ ਨੂੰ ਇਹਨਾਂ ਨੂੰ ਟਿਕਾਣਾ ਦਿੱਤਾ ਸੀਗਾ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਵਾ, ਜਿਸ ਵਿੱਚ ਅ, ਗੁਰਿੰਦਰ ਬਰਾੜ ਜੋ ਕਿ ਨਿਹਾਲ ਸਿੰਘ ਵਾਲੇ ਦਾ ਰਹਿਣ ਵਾਲਾ ਵਾ, ਇੱਕ ਅਮਰੀਕ ਸਿੰਘ ਬੜਾ ਜਵਾਹਰ ਸਿੰਘ ਵਾਲੇ ਦਾ ਰਹਿਣ ਵਾਲਾ ਵਾ ਤੇ ਇੱਕ ਤੀਸਰਾ ਰਕਸ਼ਕ ਬਲਜਿੰਦਰ ਆ ਜੋ ਕਿ ਭੱਬੇ ਲੰਡੇ ਦਾ ਰਹਿਣ ਵਾਲਾ। ਸੋ ਸਾਰਿਆਂ ਦਾ ਰਿਕਾਰਡ ਸੰਬੰਧਿਤ ਉਹਨਾਂ ਦੇ ਥਾਣੇ ਤੋਂ ਚੈੱਕ ਕਰਵਾਇਆ ਜਾ ਰਿਹਾ ਵਾ। ਹੋ ਸਕਦਾ ਕਿ ਕਈਆਂ ਦੇ ਖਿਲਾਫ ਮੁਕੱਦਮੇ ਸਾਹਮਣੇ ਆਉਣਗੇ ਜੀ।
ਤੇ ਟੋਟਲ ਕਿੰਨੇ ਕੁ ਆਰੋਪੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਕਿੰਨੇ ਕੁ ਗ੍ਰਿਫਤ ਤੋਂ ਬਾਹਰ ਨੇ ਤੇ ਕਿੰਨੇ ਕੁ ਗ੍ਰਿਫਤ ਦੇ ਵਿੱਚ ਨੇ?
ਇਸ ਵਿੱਚ ਜੀ ਟੋਟਲ ਅਸੀਂ ਬਾਰਾਂ ਬੰਦਿਆਂ ਦੇ ਖਿਲਾਫ ਮੁਕੱਦਮਾ, ਹੁਣ ਤੱਕ ਬਾਰਾਂ ਬੰਦੇ ਇਸ ਵਿੱਚ ਨੋਮੀਨੇਟ ਹੋ ਚੁੱਕੇ ਆ। ਹੋਰ ਵੀ ਦੋਸ਼ੀ ਸਾਹਮਣੇ ਆ ਸਕਦੇ ਜਿਵੇਂ ਜਿਵੇਂ ਅੱਗੇ ਅੱਗੇ ਦੋਸ਼ੀਆਂ ਦੀ ਪੁੱਛਗਿੱਛ ਹੁੰਦੀ ਹੈ। ਸੋ ਹੁਣ ਤੱਕ ਅਸੀਂ ਬਾਰਾਂ ਚੋਂ ਛੇ ਦੋਸ਼ੀ ਅਰੈਸਟ ਕਰ ਚੁੱਕੇ ਹਾਂ, ਜਿਨ੍ਹਾਂ ਕੋਲੋਂ ਅਸੀਂ ਦੋਨੋਂ ਗੱਡੀਆਂ ਜੋ ਕਿ ਵਾਰਦਾਤ ਵਿੱਚ ਵਰਤੀਆਂ ਗਈਆਂ ਹਨ, ਇੱਕ ਚੋਰੀ ਦੀ ਗੱਡੀ ਆਈ ਟਵੰਟੀ, ਦੂਸਰੀ ਸਕੋਰਪੀਓ ਐਨ ਗੱਡੀ ਜਿਸ ਨੂੰ ਜੋ ਅ, ਜੋ ਇਹਨਾਂ ਨੇ ਯੂਜ਼ ਕੀਤੀ ਸੀ, ਦੋਨੋਂ ਗੱਡੀਆਂ ਤੇ ਇਹਨਾਂ ਦੀ ਗੱਡੀਆਂ ਚੋਂ ਕੁਝ ਪੈਟਰੋਲ ਪੰਪ ਜਿਹੜੇ ਅਨਯੂਜ਼ ਸੀਗੇ, ਜਿਹੜੇ ਵਰਤੇ ਨਹੀਂ ਗਏ ਮੌਕੇ ਤੇ, ਉਹ ਵੀ ਬਰਾਮਦ ਹੋਏ ਹਨ ਜੀ।
ਤੇ ਇਹ ਜਿਹੜੇ ਨੌਜਵਾਨ ਨੇ ਅ, ਜਿਹੜੇ ਮੌਕੇ ਤੇ ਪਹੁ- ਅ, ਬਦਮਾਸ਼ੀ ਕਰਦੇ ਹੋਏ ਰਿਕਾਰਡ ਹੋਏ ਨੇ ਤੇ ਸੀਸੀਟੀਵੀ ਵਿੱਚ ਕੈਦ ਹੋਏ, ਇਹਨਾਂ ਨੂੰ ਕਿੱਥੋਂ ਜਿਹੜਾ ਹੈ ਰਾਉਂਡ ਅਪ ਕੀਤਾ ਗਿਆ, ਕਿੱਥੋਂ ਇਹਨਾਂ ਨੂੰ ਫੜ ਕੇ ਲਿਆਂਦੇ?
ਇਹਨਾਂ ਨੂੰ ਜੀ ਸਾਰਿਆਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਰਾਉਂਡ ਅਪ ਕੀਤਾ, ਕਿਸੇ ਨੂੰ ਲੁਧਿਆਣੇ ਤੋਂ, ਕਿਸੇ ਨੂੰ ਪਟਿਆਲੇ ਦੇ ਆਸ-ਪਾਸ ਤੋਂ, ਸੋ ਕਿਸੇ ਨੂੰ ਫਿਰੋਜ਼ਪੁਰ ਤੋਂ, ਕੋਈ ਮੌਕੇ 'ਤੇ ਆਪ ਆ ਕੇ ਪੇਸ਼ ਹੋਏ ਨੇ। ਸੋ ਇਹ ਅਲੱਗ-ਅਲੱਗ ਆ ਸਾਰਿਆਂ ਦੀ ਜਗ੍ਹਾ ਜਿੱਥੋਂ ਇਹ ਅਰੈਸਟ ਕੀਤੇ ਗਏ ਨੇ ਜੀ।
ਤੇ ਅ, ਕਿੰਨੇ ਕੁ ਸਮੇਂ ਦੇ ਵਿੱਚ ਜਿਹੜੀ ਇਹ ਬਲਾਈਂਡ ਫਾਇਰਿੰਗ ਦੀ ਗੁੱਥੀ ਸੁਲਝਾ ਲਈ?
ਜੀ, ਇਹ ਜੀ ਦਸ ਤਰੀਕ ਦੀ ਤੁਹਾਨੂੰ ਦੱਸਿਆ, ਦਸ ਤਰੀਕ ਸਵੇਰ ਦੀ ਘਟਨਾ ਵਾ। ਸੋ ਅਸੀਂ ਸੋਲਾਂ ਸਤਾਰਾਂ ਤੱਕ ਸਾਨੂੰ ਬੰਦਿਆਂ ਦਾ ਥੋੜ੍ਹਾ ਕਲੈਰਿਟੀ ਹੋ ਗਈ ਸੀਗੀ। ਸੋ ਵਿਦਇਨ ਅ ਵੀਕ ਅਸੀਂ ਬਿਲਕੁਲ ਬਲਾਈਂਡ ਕੇਸ ਜਿਹੜਾ ਟਰੇਸ ਕੀਤਾ ਵਾ ਤੇ ਵਿਦਇਨ ਅੱਜ ਬਾਰਾਂ ਦਿਨ ਹੋ ਗਏ ਨੇ। ਸੋ ਦਸਾਂ ਬਾਰਾਂ ਦਿਨਾਂ ਦੇ ਵਿੱਚ ਹੁਣ ਤੱਕ ਛੇ ਦੋਸ਼ੀ ਵੀ ਇਹਦੇ ਵਿੱਚ ਅਰੈਸਟ ਹੋ ਚੁੱਕੇ ਨੇ ਜੀ।
ਤੇ ਜਿੱਦਾਂ ਕਿ ਸਰ ਤੁਸੀਂ ਦੱਸਿਆ ਕਿ ਐਬਰੋਡ ਬੇਸਡ ਗੈਂਗਸਟਰ ਹੈ, ਤੇ ਉਹਨਾਂ ਖਿਲਾਫ ਕਿੱਦਾਂ ਕਾਰਵਾਈ ਕੀਤੀ ਜਾਊਗੀ, ਕਿੱਦਾਂ ਉਹਨਾਂ ਨੂੰ ਲਿਆ ਕੇ ਜੁਰਿਸਡਿਕਸ਼ਨ ਦੇ ਅੰਦਰ ਲਿਆ ਕੇ ਉਹਨਾਂ ਤੇ ਕਾਰਵਾਈ ਹੋਊਗੀ?
ਉਹਦੇ ਵਿੱਚ ਜੋ ਜੀ ਪ੍ਰੋਸੀਜਰ ਹੁੰਦਾ ਵਾ, ਜਿਸ ਵਿੱਚ ਐਲ ਓ ਸੀ ਖੋਲ੍ਹ ਕੇ ਬੰਦੇ ਦੇ ਵਾਰੰਟਸ ਲੈ ਕੇ ਉਹਦੇ ਵਿੱਚ ਅਸੀਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਜਾਂਦਾ ਵਾ, ਜੋ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਰਾਹੀਂ ਅਮਰੀਕਾ ਦੀ ਗੌਰਮੈਂਟ ਨਾਲ ਤਾਲਮੇਲ ਕੀਤਾ ਜਾਊਗਾ, ਜਿਸ ਤਾਲਮੇਲ ਦੇ ਤਹਿਤ ਉਸ ਤੋਂ ਬਾਅਦ ਉਹ ਅ, ਅਸੀਂ ਬੰਦੇ ਨੂੰ ਵਾਪਸ ਇੰਡੀਆ ਲੈ ਕੇ ਆ ਸਕਦੇ ਹਾਂ ਅਤੇ ਉਹ ਬੰਦਾ ਇੱਥੇ ਆ ਕੇ ਅਰੈਸਟ ਹੋਊਗਾ ਅਤੇ ਆਪਣਾ ਟਰਾਇਲ 'ਤੇ ਸਜ਼ਾ ਭੁਗਤੂਗਾ ਜੀ।
ਤੇ ਅ, ਮੌਕੇ ਤੇ ਬਦਮਾਸ਼ੀ ਦੌਰਾਨ ਵੀਡੀਓ ਬਣਾਉਣ ਦੀ ਵੀ ਗੱਲ ਸਾਹਮਣੇ ਆਈ ਸੀ।
ਜੀ, ਇਹ ਵੀ ਸਾਹਮਣੇ ਆਇਆ ਜੀ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਮੌਕੇ 'ਤੇ ਜੋ ਚਾਰ ਸ਼ੂਟਰ ਆਏ ਸਨ, ਉਹਨਾਂ ਵੱਲੋਂ ਵਾਰਦਾਤ ਕਰਦੇ ਸਮੇਂ ਉਸ ਚੀਜ਼ ਨੂੰ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ। ਸੋ ਜੋ ਕਿ ਮੇਨ ਦੋਸ਼ੀ ਦੇ ਮੋਬਾਈਲ 'ਚ ਉਹ ਅਜੇ ਅਰੈਸਟ ਕਰਨਾ ਬਾਕੀ ਹੈ ਅਤੇ ਜਦੋਂ ਅਰੈਸਟ ਹੋਊਗਾ ਉਹ ਵੀ ਅਸੀਂ ਰਿਕਵਰ ਕਰਾਂਗੇ ਜੀ।
ਤੇ ਮੁੱਲਾਂਪੁਰ ਦਾਖਾ ਦੇ ਵਿੱਚ ਤੁਹਾਡੇ ਸਰਵਿਸ ਦੇ ਦੌਰਾਨ ਹੁਣ ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਬਣੀ ਹੋਈ ਹੈ?
ਬਿਲਕੁਲ ਠੀਕ ਹੈ ਜੀ। ਅ, ਇਹੋ ਜਿਹੇ ਜ- ਇੱਕ ਅੱਧਾ ਇੰਸੀਡੈਂਟ ਕੋਈ ਹੁੰਦਾ ਵਾ ਤਾਂ ਪੁਲਿਸ ਸਾਡੀ ਬਿਲਕੁਲ ਸਕਸ਼ਮ ਆ। ਬਿਲਕੁਲ ਮਿਹਨਤ ਦੇ ਨਾਲ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕੇਸ ਟਰੇਸ ਕੀਤਾ ਵਾ। ਸੋ ਇਹੋ ਜਿਹੇ ਚੈਲੰਜਸ ਜੇ ਆਉਂਦੇ ਆ, ਪੁਲਿਸ ਬਿਲਕੁਲ ਪੱਬਾਂ ਭਾਰ ਆ। ਸੋ ਜੇ ਤਾਂ ਕਿ ਲੋਕਾਂ ਨੂੰ ਸਿਕਿਉਰ ਅਤੇ ਸੇਫਟੀ ਫੀਲ ਹੋਵੇ। ਸੋ ਜੇ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਵੀ ਆ, ਪੁਲਿਸ ਬਹੁਤ ਜਲਦੀ ਕੋਸ਼ਿਸ਼ ਕਰਦੀ ਉਹਨੂੰ ਡਿਟੈਕਟ ਕਰਨ ਦੀ। ਅਦਰਵਾਈਜ਼ ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਵੱਧ ਤੋਂ ਵੱਧ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ, ਜਿਵੇਂ ਸਾਡੇ ਵੱਲੋਂ ਰੈਗੂਲਰਲੀ ਨਾਕਾਬੰਦੀ, ਪੈਟਰੋਲਿੰਗ, ਲੋਕਾਂ ਨਾਲ ਤਾਲਮੇਲ ਕੀਤਾ ਜਾਂਦਾ ਵਾ, ਤਾਂ ਕਿ ਇਹੋ ਜਿਹੇ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਉਸ ਨੂੰ ਰੋਕ ਸਕੀਏ ਜੀ।
ਤੇ ਜਿੱਦਾਂ ਕਿ ਇਹ ਪੜ੍ਹੇ ਲਿਖੇ ਨੌਜਵਾਨ ਨੇ ਤੇ ਇਸ ਦਲਦਲ ਦੇ ਵਿੱਚ ਫਸ ਗਏ ਨੇ ਤੇ ਲਾਈਫ ਆਪਣੀ ਬਰਬਾਦ ਕਰ ਲਈ, ਤੇ ਅਜਿਹੇ ਜਿਹੜੇ ਨੌਜਵਾਨ ਇਹਨਾਂ ਕੰਮਾਂ ਦੇ ਵਿੱਚ ਆਉਣ ਵਾਲੇ ਨੇ, ਜੇ ਸੋਚ ਰਹੇ ਨੇ ਅਜਿਹਾ ਕੁਝ ਕਰਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦਊਂਗਾ ਕਿ ਜੋ ਕ੍ਰਾਈਮ ਦੀ ਦੁਨੀਆ ਵਾ, ਜਦੋਂ ਇੱਕ ਵਾਰ ਤੁਸੀਂ ਇਹਦੇ ਵਿੱਚ ਵੜ ਜਾਂਦੇ ਹੋ, ਤੁਸੀਂ ਫਿਰ ਚਾਹ ਕੇ ਵੀ ਇਸ ਤੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਵਾ। ਇੱਕ ਵਾਰ ਜੇ ਤੁਹਾਡੇ 'ਤੇ ਕੋਈ ਪਰਚਾ ਦਰਜ ਹੋ ਜਾਂਦਾ ਤਾਂ ਕਈ ਸਾਲਾਂ ਲਈ ਤੁਸੀਂ ਬਿਲਕੁਲ ਬੰਨੇ ਜਾਂਦੇ ਹੋ, ਕੋਈ ਗੌਰਮੈਂਟ ਜੋਬ ਨਹੀਂ ਲੱਗ ਸਕਦੀ, ਕੋਈ ਬਾਹਰ ਨਹੀਂ ਜਾ ਸਕਦੇ, ਕੋਈ ਪਾਸਪੋਰਟ ਨਹੀਂ ਬਣ ਸਕਦਾ। ਸੋ ਇਹਦੇ ਵਿੱਚ ਸਾਲੋ ਸਾਲੀ ਟਰਾਇਲ ਚੱਲਦਾ ਵਾ, ਟਰਾਇਲ ਤੋਂ ਬਾਅਦ ਸਜ਼ਾਵਾਂ ਹੁੰਦੀਆਂ ਨੇ। ਸੋ ਇੱਕ ਤਰੀਕੇ ਨਾਲ ਬੰਦੇ ਦੀ ਪੂਰੀ ਲਾਈਫ, ਬੰਦੇ ਦੀ ਨਹੀਂ, ਉਸਦੇ ਪੂਰੇ ਪਰਿਵਾਰ ਦੀ ਲਾਈਫ ਇੰਪੈਕਟ ਹੁੰਦੀ ਹੈ। ਸੋ ਮੈਂ ਨੌਜਵਾਨਾਂ ਨੂੰ ਸਲਾਹ ਦਊਂਗਾ ਕਿ ਕਿਸੇ ਯਾਰੀ ਦੋਸਤੀ 'ਚ, ਕਿਸੇ ਫੁਕਰਾਪੰਤੀ 'ਚ ਜਾਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਕਿ ਇਹੋ ਜਿਹੇ ਇੰਸੀਡੈਂਟ ਜਾਂ ਇਹੋ ਜਿਹੇ ਕੰਮਾਂ ਵਿੱਚ ਨਾ ਪਵੋ, ਜਿਸ ਨਾਲ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਬਾਅਦ ਵਿੱਚ ਪਛਤਾਵਾ ਹੋਵੇ। ਸੋ ਇਸ ਕਰਕੇ ਐਜ਼ ਪਰ ਲਾਅ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦਾ ਵਾ, ਉਹ ਕੰਮ ਕਰੋ ਅਤੇ ਇਹੋ ਜਿਹੀ ਘਟਨਾਵਾਂ ਤੋਂ ਬਚੋ।
ਸੋ ਇਹ ਸੀਗੇ ਡੀਐਸਪੀ ਦਾਖਾ ਤੇ ਇਹਨਾਂ ਵੱਲੋਂ ਬਿਲਕੁਲ ਕਾਫੀ ਕਾਬਿਲ ਤਾਰੀਫ ਜਿਹੜੇ ਅਫਸਰ ਨੇ ਤੇ ਪੰਜ ਦਿਨਾਂ ਦੇ ਵਿੱਚ ਜਿਹੜੀ ਹੈ ਬਲਾਈਂਡ ਫਾਇਰਿੰਗ ਦੀ ਜਿਹੜੀ ਗੁੱਥੀ ਹੈ ਸੁਲਝਾ ਲਿੱਤੀ ਜਾਂਦੀ ਹੈ। ਤੇ ਇਹਨਾਂ ਵੱਲੋਂ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਗਿਆ ਹੈ ਕਿ ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਦੇ ਕਾਰਨ ਤੁਹਾਨੂੰ ਆਪ ਵੀ ਜਿਹੜਾ ਹੈ ਜ਼ਿੰਦਗੀ ਭਰ ਜ਼ਿੰਦਗੀ ਭਰ ਜਿਹੜਾ ਹੈ ਸਲਾਖਾਂ ਦੇ ਪਿੱਛੇ ਗੁਜ਼ਾਰਨਾ ਪਵੇ ਤੇ ਤੁਹਾਡੀ ਫੈਮਿਲੀ ਵੀ ਤੁਹਾਡੇ ਪਿੱਛੇ ਰੋਂਦੀ ਹੋਵੇ।